ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਦੇ ਨਾਲ ਅਸ਼ਲੀਲ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਨ ਵਾਲੇ ਗਰੋਹ ਵੱਧਦੇ ਜਾ ਰਹੇ ਨੇ ਅਤੇ ਅਜਿਹੇ ਹੀ ਗਿਰੋਹ ਦਾ ਪਰਦਾਫਾਸ਼ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਕਿ ਅੰਮ੍ਰਿਤਸਰ ਪੁਲਿਸ ਨੇ 12 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ADCP Jagroop Kaur ਬਾਠ ਨੇ ਦੱਸਿਆ ਕਿ ਥਾਣਾ ਮਕਬੂਲਪੁਰਾ ਪੁਲਿਸ ਨੂੰ ਬਟਾਲੇ ਦੇ ਰਹਿਣ ਵਾਲੇ ਜਸਪਾਲ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਸ ਨੂੰ ਇੱਕ ਔਰਤ ਦੇ ਵੱਲੋਂ ਫੋਨ ਕਰਕੇ ਪਹਿਲਾਂ ਅੰਮ੍ਰਿਤਸਰ ਅਲਫਾ 1 ਦੇ ਨਜ਼ਦੀਕ ਬੁਲਾ ਲਿਆ ਗਿਆ ਅਤੇ ਉੱਥੇ ਇੱਕ ਕਮਰੇ ਦੇ ਵਿੱਚ ਉਸ ਨੂੰ ਬੰਦ ਕਰਕੇ ਔਰਤ ਨੇ ਆਪਣੇ ਵੀ ਕੱਪੜੇ ਉਤਾਰ ਦਿੱਤੇ ਅਤੇ ਉਸ ਵਿਅਕਤੀ ਦੇ ਵੀ ਕੱਪੜੇ ਉਤਾਰ ਕੇ ਉਸ ਦੀ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਜਸਪਾਲ ਸਿੰਘ ਕੋਲੋਂ ਉਕਤ ਗਰੋਹ ਨੇ 4 ਲੱਖ ਰੁਪਏ ਦੀ ਮੰਗ ਕੀਤੀ। ਇਸ ਤੋਂ ਬਾਅਦ ਜਸਪਾਲ ਸਿੰਘ ਵੱਲੋਂ ਥਾਣਾ ਮਕਬੂਲਪੁਰਾ ਦੀ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਉਸੇ ਵੇਲੇ ਕਾਰਵਾਈ ਕਰਦੇ ਹੋਏ ਵੱਖ-ਵੱਖ ਟੀਮਾਂ ਬਣਾ ਕੇ ਇਸ ਗਰੋਹ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚੋਂ ਮਾਨਸਾ, ਹੁਸ਼ਿਆਰਪੁਰ, ਗੁਰਦਾਸਪੁਰ ਸਮੇਤ ਕਈ ਜ਼ਿਲ੍ਹਿਆਂ ਤੋਂ ਪਹਿਲਾਂ 5 ਲੋਕਾਂ ਨੂੰ ਗ੍ਰਿਫਤਾਰ ਕੀਤਾ ਅਤੇ ਉਹਨਾਂ ਕੋਲੋਂ ਬਰੀਕੀ ਦੇ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਇਸ ਗਰੋਹ ਦੇ ਕੁੱਲ 12 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੇ ਵਿੱਚ ਇੱਕ IRP ਦਾ ਪੁਲਿਸ ਮੁਲਾਜ਼ਮ ਸ਼ਾਮਲ ਹੈ ਅਤੇ ਕੁਝ ਔਰਤਾਂ ਵੀ ਸ਼ਾਮਲ ਨੇ। ਪੁਲਿਸ ਨੇ ਦੱਸਿਆ ਕਿ ਇਹ ਭੋਲੇ ਭਾਲੇ ਲੋਕਾਂ ਨੂੰ ਬੁਲਾ ਕੇ ਉਹਨਾਂ ਦੇ ਕੱਪੜੇ ਉਤਰਵਾ ਕੇ ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਕੇ ਉਹਨਾਂ ਤੋਂ ਪੈਸਿਆਂ ਦੀ ਮੰਗ ਕਰਦੇ ਸੀ ਅਤੇ ਇਹਨਾਂ ਦੇ ਗਰੋਹ ਦਾ ਇੱਕ ਵਿਅਕਤੀ ਪੁਲਿਸ ਇੰਸਪੈਕਟਰ ਬਣ ਕੇ ਵਿਅਕਤੀਆਂ ਨੂੰ ਡਰਾਉਣ ਧਮਕਾਉਣ ਦਾ ਕੰਮ ਕਰਦਾ ਸੀ। ਫਿਲਹਾਲ ਪੁਲਿਸ ਵੱਲੋਂ ਇਹਨਾਂ ਦੇ ਉੱਪਰ ਕਿਡਨੈਪਿੰਗ ਅਤੇ ਫਿਰੌਤੀ ਦਾ ਮਾਮਲਾ ਦਰਜ ਕਰ ਲਿਆ ਗਿਆ।
ਇਹ ਵਾਕਿਆ ਇੰਝ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ। ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜ਼ੀਨਾਮਾ ਕਰਾਇਆ ਸੀ ਅਤੇ ਮੇਰਾ ਇੱਕ ਵਾਰ ਦੁਬਾਰਾ ਰਾਜ਼ੀਨਾਮਾ ਕਰਾਓ। ਉਹਨਾਂ ਨੇ ਪੁੱਛਿਆ, ਕੌਣ ਹੋ ਤੁਸੀਂ? ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ 'ਤੇ ਆ ਜਾਓ। ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਅਲਫਾ ਮਾਲ ਦੇ ਨੇੜੇ ਇੱਕ ਜਗ੍ਹਾ 'ਤੇ, ਅਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ, ਉਹ ਉਹਨਾਂ ਨੂੰ ਇੱਕ ਕਮਰੇ 'ਚ ਲੈ ਗਏ, ਅੰਦਰੋਂ ਕੁੰਡੀ ਲਾਤੀ। ਜਦ ਕੰਪਲੇਨੈਂਟ ਨੇ ਓਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲੈ ਆਏ, ਦੋ ਤਿੰਨ ਲੇਡੀਜ਼ ਵੀ ਲੈ ਆਏ ਅਤੇ ਉਹਨਾਂ ਨੂੰ ਥਰੈਟਨ ਕਰਨ ਲੱਗੇ। ਇਹਦੇ ਨਾਲ ਹੀ ਇਹ ਲੇਡੀਜ਼ ਨੇ, ਬੰਦਿਆਂ ਨੇ ਇਹਨਾਂ ਦੇ ਵੀ, ਕੰਪਲੇਨੈਂਟ ਦੇ ਵੀ ਕੱਪੜੇ ਲਾਹ ਤੇ, ਲੇਡੀਜ਼ ਨੇ ਆਪਣੇ ਵੀ ਲਾਹ ਤੇ ਅਤੇ ਓਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ ਥਰੈਟਨ ਕਰਨ ਲੱਗ ਗਏ ਅਤੇ ਐਕਸਟੋਰਟ ਕਰਨ ਲੱਗ ਗਏ। ਇਹਦੇ 'ਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ।
ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ, ਉਹਨਾਂ ਨੇ ਮੌਕੇ 'ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਅਤੇ ਕੁੱਲ ਗੱਲਬਾਤ 4 ਲੱਖ 'ਤੇ ਨਿਬੜੀ। ਅਤੇ ਫਿਰ ਉਹਨਾਂ ਨੇ ਕੁਛ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ। ਇੰਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ, ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਝ ਹੋਇਆ, ਅਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ, ਜਿਹੜੇ ਵੱਖ-ਵੱਖ ਜਗ੍ਹਾ ਤੋਂ ਹੈ। ਤਿੰਨ ਮਕਬੂਲਪੁਰੇ ਦੇ ਹੈ, ਤਿੰਨ ਜਲੰਧਰ ਦੇ ਰਹਿਣ ਵਾਲੇ ਹੈ, ਦੋ ਗੁਰਦਾਸਪੁਰ ਦੇ ਹੈ, ਇੱਕ ਹੁਸ਼ਿਆਰਪੁਰ ਦਾ ਹੈ ਅਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਹੈ, ਇੱਕ ਮਾਨਸਾ ਤੋਂ ਵੀ ਹੈ। ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਅਤੇ ਇੱਕ 36 IRB ਦਾ ASI ਵੀ ਅਰੈਸਟ ਹੋਇਆ। ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ FIR register ਕੀਤਾ, ਜਿਹਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆ under sections of criminal intimidation, conspiracy, kidnapping, extortion ਔਰ ਆਰਗੇਨਾਈਜ਼ਡ ਕ੍ਰਾਈਮ। ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ, ਜਿਹੜੇ ਇਹੋ ਜਿਹੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਹੈ, ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਓਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਜ਼ ਕਲਿੱਕ ਕਰਕੇ ਉਹਨਾਂ ਤੋਂ ਰੈਂਸਮ ਡਿਮਾਂਡ ਕਰਦੇ ਹੈ, ਫਿਰੌਤੀ ਮੰਗਦੇ ਹੈ। ਅਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛਗਿੱਛ ਤੋਂ, ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹੈ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹੈ, ਅਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ। ਇਹਨਾਂ ਦੇ ਗਿਰੋਹ ਵਿੱਚ ਹੋਰ ਕਿੰਨੇ ਬੰਦੇ ਹੈ, ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਹੈ, ਉਹ ਪਤਾ ਕੀਤਾ ਜਾਏਗਾ।
ਮੈਡਮ, ਇਹਦੇ ਵਿੱਚ ਡਾਕਟਰ ਸੀ, ਉਹਨਾਂ ਕੋਲ 60 ਲੱਖ ਰੁਪਏ ਲਿਆ ਸੀ ਇਹਦਾ।
ਉਹ ਤਫਤੀਸ਼ ਦਾ ਹਿੱਸਾ ਹੈ ਜੀ, ਅਸੀਂ ਵੈਰੀਫਾਈ ਕਰ ਰਹੇ ਹਾਂ।
ਮੈਡਮ, ਥਾਣੇਦਾਰ ਦਾ ਕੀ ਸਾਰਾ ਵਾਕਿਆ?
ਇਹ ਜਿੰਨਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ, ਇਹੀ ਗੈਂਗ ਦਾ ਹਿੱਸਾ ਹੈ। ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਮੈਮ, ਜਿਹੜੇ 12 ਜਣੇ ਫੜੇ, ਸਾਰੇ ਇੱਕੋ ਹੀ ਗਰੋਹ ਦੇ ਮੈਂਬਰ ਨੇ?
ਬਿਲਕੁਲ ਜੀ, ਇਹ ਆਪਸ ਵਿੱਚ ਮਿਲੇ ਜੁਲੇ ਹੀ ਹੈ। ਕੁਛ ਨੇ ਕ੍ਰਾਈਮ ਇੱਥੇ ਕੀਤਾ ਹੈ, ਕੁਛ ਪਹਿਲਾਂ ਇੰਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਇਹੋ ਜਿਹਾ ਸਿਮਿਲਰ ਲਾਈਨਸ 'ਤੇ।
ਕੁਝ ਲੋਕਾਂ ਨੇ ਪਹਿਲਾਂ ਵੀ ਮਾਮਲੇ ਦਰਜ ਹੋਏ ਨੇ।
ਇਹਨਾਂ ਚੋਂ ਦੋ ਬੰਦਿਆਂ 'ਤੇ ਮਾਮਲੇ ਦਰਜ ਹਨ, ਜਿਨ੍ਹਾਂ ਚੋਂ ਇੱਕ ਆਲਰੇਡੀ ਫੜਿਆ ਗਿਆ 379 ਬੀ ਦਾ ਹੈ, ਇੱਕ ਹੋਰ ਇੰਡੀਵਿਜੂਅਲ 'ਤੇ ਦਰਜ ਹੈ ਜੀ।
ਮਹਿਲਾਵਾਂ ਦੇ ਵਿੱਚ ਮਾਸਟਰਮਾਈਂਡ ਕੌਣ ਹੈ ਮੈਡਮ, ਇਹਦੇ ਵਿੱਚ ਜਿਹੜਾ ਪੂਰਾ ਰੈਕਟ ਚਲਾ ਰਿਹਾ ਜੀ ਇਹ?
ਇਹ ਪੁੱਛਗਿੱਛ ਦੇ ਬੇਸਿਸ 'ਤੇ ਅਸੀਂ ਪਤਾ ਕਰਾਂਗੇ ਜੀ।
ਉਹਦੀ ਗ੍ਰਿਫਤਾਰੀ ਹੋਣੀ ਹੈ ਜੀ ਅਜੇ?
ਇਹਦੇ ਚੋਂ ਜੀ ਕੁਝ ਗ੍ਰਿਫਤਾਰ ਹੋ ਗਏ ਹੈ, ਕੁਝ ਹੋਣੇ ਰਹਿੰਦੇ ਹੈ ਜੀ।
ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ ਜੀ ਟੀਮਾਂ ਦੇ ਵੱਲੋਂ?
ਬਿਲਕੁਲ ਬਿਲਕੁਲ ਜੀ, ਅਸੀਂ ਸਾਰੇ ਫੜਾਂਗੇ।